ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਇਹ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਸੋ ਸਤਾਰਾਂ ਸੌ ਛਿਆਲੀ ਵਾਲੇ ਕੈਂਡੀਡੇਟ ਇਸ ਵੀਡੀਓ ਨੂੰ ਜ਼ਰੂਰ ਦੇਖ ਲੈਣ। ਸੋ ਬਾਕੀ ਵੀ ਜਿਹੜੇ ਕੈਂਡੀਡੇਟ ਆ, ਜ਼ਰੂਰ ਵੀਡੀਓ ਨੂੰ ਦੇਖੇ, ਬਿਗ ਅਪਡੇਟ ਆ, ਠੀਕ ਹੈ ਜੀ। ਸੋ ਸੜਕ ਸੁਰੱਖਿਆ ਫੋਰਸ ਨੂੰ ਲੈ ਕੇ ਅਪਡੇਟ ਆ। ਸੋ ਸਤਾਰਾਂ ਸੌ ਛਿਆਲੀ ਵਾਲੇ ਕੈਂਡੀਡੇਟਾਂ ਲਈ ਵੀ ਬਹੁਤ ਹੀ ਜਿਹੜੀ ਇੰਪੋਰਟੈਂਟ ਵੀਡੀਓ ਆ। ਇਸ ਵੀਡੀਓ ਨੂੰ ਤੁਸੀਂ ਲਾਸਟ ਤੱਕ ਜਿਹੜਾ ਜ਼ਰੂਰ ਵੇਖ ਲੈਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਪੰਜਾਬ ਪੁਲਿਸ ਦੀ ਹਰ ਤਰ੍ਹਾਂ ਦੀ ਅਪਡੇਟ ਲੈਣ ਦੇ ਲਈ ਅਤੇ ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਵਿੱਚ ਤਿਆਰੀ ਕਰਨ ਦੇ ਲਈ ਚੈਨਲ ਦੇ ਨਾਲ ਜਿਹੜਾ ਜ਼ਰੂਰ ਬਣੇ ਰਹੋ। ਇੱਥੇ ਜਿਹੜੀਆਂ ਫ੍ਰੀ ਕਲਾਸਾਂ ਸਟਾਰਟ ਕਰਵਾ ਦਿੱਤੀਆਂ ਗਈਆਂ ਆ। ਤੁਸੀਂ ਜਿਹੜੀ ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਆ ਉਹ ਤਿਆਰੀ ਵੀ ਤੁਸੀਂ ਜਿਹੜੀ ਆਪਣੀ ਕਰ ਸਕਦੇ ਹੋ। ਤੇ ਹੁਣ ਅਸੀਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਦੇਖੋ, ਛੱਬੀ ਜਨਵਰੀ ਛੱਬੀ ਜਨਵਰੀ ਨੂੰ ਇੱਕ ਤੁਹਾਨੂੰ ਤੋਹਫਾ ਜਿਹੜਾ ਮਿਲਣ ਵਾਲਾ ਆ, ਠੀਕ ਹੈ ਜੀ। ਤੁਹਾਨੂੰ ਪਤਾ ਹੈ ਕਿ ਸੀਐਮ ਮਾਨ ਸਾਹਿਬ ਨੇ ਜਿਹੜਾ ਅਨਾਉਂਸ ਕੀਤਾ ਹੋਇਆ ਹੈ ਕਿ ਹਰੇਕ ਸਾਲ ਜਿਹੜੀ ਆ ਅਸੀਂ ਅਠਾਰਾਂ ਸੌ ਕਾਂਸਟੇਬਲਾਂ ਦੀ ਭਰਤੀ ਜਿਹੜੀ ਆ ਉਹ ਕੱਢਾ ਕਰਾਂਗੇ, ਠੀਕ ਹੈ ਜੀ। ਸੋ ਇਹ ਜਿਹੜੀ ਤੁਹਾਡੇ ਲਈ ਬਿਗ ਅਪਡੇਟ ਆ, ਇਹ ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਵਾਂਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੜਕ ਸੁਰੱਖਿਆ ਫੋਰਸ ਜਿਹੜੀ ਆ, ਇਸ ਦੇ ਵਿੱਚ ਜਿਹੜਾ ਪੰਜ ਹਜ਼ਾਰ ਕੈਂਡੀਡੇਟ ਜਿਹੜਾ ਰੱਖਿਆ ਜਾਣਾ ਹੈ, ਠੀਕ ਹੈ ਜੀ। ਤੇ ਇਸ ਦੇ ਵਿੱਚ ਜਿਹੜਾ ਪੰਦਰਾਂ ਸੌ ਕੈਂਡੀਡੇਟ ਇਹਨਾਂ ਨੇ ਰੱਖ ਲਿਆ ਆ, ਉਹ ਪੰਦਰਾਂ ਸੌ ਕੈਂਡੀਡੇਟ ਇਹ ਹੁਣ ਤੁਸੀਂ ਪੁੱਛੋਗੇ ਕਿ ਕਿੱਥੋਂ ਆਇਆ? ਇਹ ਆਇਆ ਜੀ ਵੀਹ ਸੌ ਇੱਕੀ ਦੀ ਭਰਤੀ ਕਾਂਸਟੇਬਲ ਦੀ ਹੋਈ ਸੀ, ਜਿਸ ਦੇ ਵਿੱਚ ਵੈਕੈਂਸੀ ਸੀ ਤਰਤਾਲੀ ਸੌ ਅਠਵੰਜਾ। ਵੈਕੈਂਸੀ ਦੇ ਵਿੱਚੋਂ ਇਹਨਾਂ ਨੇ ਪੰਦਰਾਂ ਸੌ ਕੈਂਡੀਡੇਟ ਜਿਹੜਾ ਆ ਉਹ ਐਸਐਸਐਫ, ਮਤਲਬ ਸੜਕ ਸੁਰੱਖਿਆ ਫੋਰਸ ਦੇ ਵਿੱਚ ਜਿਹੜਾ ਇਹਨਾਂ ਨੇ ਰੱਖ ਲਿਆ। ਮੈਂ ਤੁਹਾਨੂੰ ਇਹਨਾਂ ਦੀ ਸੀਐਮ ਭਗਵੰਤ ਮਾਨ ਦੀ ਸਪੀਚ ਵੀ ਜਿਹੜੀ ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਸੁਣਾਵਾਂਗਾ, ਠੀਕ ਹੈ ਜੀ। ਤੇ ਹੁਣ ਦੇਖੋ, ਇਹ ਪੰਦਰਾਂ ਸੌ ਕੈਂਡੀਡੇਟ ਇਹਨਾਂ ਨੇ ਰੱਖ ਲਿਆ ਆ ਤੇ ਪੰਜ ਹਜ਼ਾਰ ਟੋਟਲ ਰੱਖਣਾ, ਤੇ ਇਹਨਾਂ ਨੇ ਪੈਂਤੀ ਸੌ ਕੈਂਡੀਡੇਟ ਜਿਹੜਾ ਉਹ ਹੋਰ ਰੱਖਣਾ ਆ, ਠੀਕ ਹੈ ਜੀ। ਤੇ ਪੈਂਤੀ ਸੌ ਕੈਂਡੀਡੇਟਾਂ ਲਈ ਅਲੱਗ ਤੋਂ ਜਿਹੜੀ ਭਰਤੀ ਨਹੀਂ ਆਵੇਗੀ। ਇਹ ਕੀ ਆ, ਇਹਨਾਂ ਨੇ ਕੀ ਪ੍ਰੋਸੈਸ ਰੱਖਿਆ ਇਸ ਵਾਰ? ਇਹ ਪੰਜਾਬ ਪੁਲਿਸ ਦੇ ਵਿੱਚ ਹਰੇਕ ਸਾਲ ਜਿਹੜੀ ਵੈਕੈਂਸੀ ਕੱਢਿਆ ਕਰਨਗੇ ਅਠਾਰਾਂ ਸੌ ਪਲੱਸ ਕਾਂਸਟੇਬਲਾਂ ਦੀ, ਠੀਕ ਹੈ ਜੀ। ਤੇ ਉਸ ਦੇ ਵਿੱਚੋਂ ਕੀ ਕਰਨਗੇ? ਥੋੜ੍ਹੇ ਕੈਂਡੀਡੇਟਾਂ ਨੂੰ ਜਿਹੜਾ ਆ ਸੜਕ ਸੁਰੱਖਿਆ ਫੋਰਸ ਦੇ ਵਿੱਚ ਭੇਜਿਆ ਜਾਊਗਾ ਤੇ ਬਾਕੀ ਜਿਹੜੇ ਬਚਦੇ ਕੈਂਡੀਡੇਟ ਉਹ ਪੁਲਿਸ ਕਾਂਸਟੇਬਲ ਦੇ ਜਿਹੜੇ ਆ ਵਿੱਚ ਜਿਹੜਾ ਉਹਨਾਂ ਨੂੰ ਸ਼ਾਮਲ ਕੀਤਾ ਜਾਵੇਗਾ, ਠੀਕ ਹੈ ਜੀ। ਪ੍ਰੋਸੈਸ ਤੁਹਾਡਾ ਬਿਲਕੁਲ ਪੁਲਿਸ ਵਾਲਾ ਹੈ, ਠੀਕ ਹੈ ਜੀ। ਤੇ ਬਾਕੀ ਜਿਹੜੇ ਆ ਤੁਸੀਂ ਸੜਕ ਤੇ ਜਿਹੜੀ ਡਿਊਟੀ ਦੇਣੀ ਆ, ਠੀਕ ਹੈ ਜੀ, ਔਨ ਰੋਡ he duty ਦੇਣੀ ਆ, ਕੋਈ ਥਾਣੇ ਠੂਣੇ ਨਹੀਂ ਜਾਣ ਦੀ ਨਹੀਂ ਲੋੜ, ਠੀਕ ਆ। ਤੇ ਚਲਾਨ ਚਲੂਨ ਜਿਹੜੇ ਕੱਟਣ ਦੀ ਜ਼ਿੰਮੇਵਾਰੀ ਇਹ ਪੰਜਾਬ ਪੁਲਿਸ ਦੇ ਕੋਲ ਹੀ ਆ। ਤੇ ਜਿਹੜੀ ਸੜਕ ਸੁਰੱਖਿਆ ਫੋਰਸ ਆ, ਇਹ ਤੁਸੀਂ ਸਿਰਫ ਰੋਡ ਦੇ ਉੱਪਰ ਪੈਟਰੋਲਿੰਗ ਕਰਨੀ ਆ ਗੱਡੀਆਂ ਲੈ ਕੇ, ਜਿਵੇਂ ਦੁਬਈ ਪੁਲਿਸ ਕੋਲ ਗੱਡੀਆਂ, ਜਿਸ ਨੂੰ ਅਸੀਂ ਪਿੱਕੇ ਕਹਿ ਦਿੰਦੇ ਆ, ਉਹ ਤੁਹਾਨੂੰ ਨਵੀਆਂ ਗੱਡੀਆਂ ਦਿੱਤੀਆਂ ਜਾਣਗੀਆਂ। ਤੇ ਕਿੰਨੀਆਂ ਗੱਡੀਆਂ ਇਸ ਟਾਈਮ ਪੰਜਾਬ ਦੇ ਵਿੱਚ ਆ ਗਈਆਂ ਆ, ਉਹ ਵੀ ਤੁਹਾਨੂੰ ਦੱਸੀਆਂ ਜਾਣਗੀਆਂ, ਤੇ ਇਹ ਕਦੋਂ ਤੱਕ ਜਿਹੜੀਆਂ ਇਹ ਤੁਹਾਨੂੰ ਮਿਲਣੀਆਂ ਆ, ਉਹ ਵੀ ਜਿਹੜੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ।
ਠੀਕ ਹੈ ਜੀ। ਤੇ ਪੈਂਤੀ ਸੌ ਕੈਂਡੀਡੇਟ ਇਹਨਾਂ ਨੇ ਹੋਰ ਸਿਲੈਕਟ ਕਰਨਾ ਆ, ਉਹ ਵੀ ਜਿਵੇਂ ਹੁਣ ਸਤਾਰਾਂ ਸੌ ਛਿਆਲੀ ਵਾਲੇ ਕੈਂਡੀਡੇਟ ਆ, ਇਹਨਾਂ ਨੇ ਜਦੋਂ ਜੁਆਇਨਿੰਗ ਹੋ ਕੇ ਇਹਨਾਂ ਨੇ ਆਪਣੀ ਟ੍ਰੇਨਿੰਗ ਕਰਨੀ ਆ, ਉਹਨਾਂ ਨੇ ਅੱਧੇ ਕੈਂਡੀਡੇਟ ਇਹਨਾਂ ਨੇ ਸੜਕ ਸੁਰੱਖਿਆ ਫੋਰਸ ਦੇ ਵਿੱਚ ਰੱਖ ਲੈਣੇ ਆ, ਠੀਕ ਹੈ ਜੀ। ਤੇ ਬਾਕੀ ਜਿੰਨੇ ਬਚੇ ਉਹ ਪੰਜਾਬ ਪੁਲਿਸ 'ਚ ਰਹਿ ਜਾਣੇ ਆ। ਤਾਂ ਹੁਣ ਜਿਹੜੀ ਅੱਗੇ ਆਹ ਜਨਵਰੀ ਦੇ ਵਿੱਚ ਅਠਾਰਾਂ ਸੌ ਕਾਂਸਟੇਬਲਾਂ ਦੀ ਜਿਹੜੀ ਵੈਕੈਂਸੀ ਆ, ਉਹ ਹੋਰ ਅਨਾਉਂਸ ਹੋਣ ਵਾਲੀ ਆ, ਉਸ ਦੇ ਨੋਟੀਫਿਕੇਸ਼ਨ ਜਾਰੀ ਹੋ ਜਾਣਗੇ। ਇਸੇ ਤਰੀਕੇ ਦੇ ਨਾਲ ਅੱਧੇ ਕੈਂਡੀਡੇਟ ਫਿਰ ਐਸ ਐਸ ਐਫ ਦੇ ਵਿੱਚ ਭੇਜੇ ਜਾਣਗੇ ਤੇ ਫਿਰ ਜਿਹੜੇ ਬਾਕੀ ਬਚਣਗੇ ਉਹ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਿਲੈਕਟ ਕੀਤੇ ਜਾਣਗੇ। ਸੋ ਉਮੀਦ ਕਰਦਾ ਹਾਂ ਤੁਸੀਂ ਇਸ ਗੱਲ ਨੂੰ ਬਿਲਕੁਲ ਜਿਹੜਾ ਸਮਝ ਚੁੱਕੇ ਹੋਵੋਗੇ, ਠੀਕ ਹੈ ਜੀ। ਤੇ ਹੁਣ ਚੱਲਦੇ ਹਾਂ, ਜਿਹੜੀ ਬਿਗ ਅਪਡੇਟ ਛੱਬੀ ਜਨਵਰੀ ਨੂੰ ਕੀ ਹੋਣ ਵਾਲੀ ਆ, ਉਸ ਦੀ ਡਿਟੇਲ ਤੁਹਾਨੂੰ ਮੈਂ ਦਿਖਾ ਦਿੰਦਾ ਆ। ਆ ਜਾਓ, ਆਹ ਤੁਸੀਂ ਸਪੀਚ ਸੁਣ ਸਕਦੇ ਹੋ।
ਬਣਾ ਰਹੇ ਹਾਂ ਐਸਐਸਐਫ, ਛੱਬੀ ਜਨਵਰੀ ਨੂੰ ਉਹਦਾ ਉਦਘਾਟਨ ਹੈ, ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ, ਬਸ ਟ੍ਰੇਨਿੰਗ ਖਤਮ ਹੋ ਜਾਊਗੀ। ਕਪੂਰਥਲੇ 'ਚ ਟ੍ਰੇਨਿੰਗ ਚੱਲ ਰਹੀ ਹੈ। ਪੀਏਪੀ ਚੋਂ ਲਏ ਜਵਾਨ ਤੇ ਇੱਕ ਸੌ ਉਨੱਤੀ ਅਸੀਂ ਗੱਡੀਆਂ ਟੋਇਟਾ ਹੀਲਿਕਸ, ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ, ਸੈਂਤੀ ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ। ਬਿਲਕੁਲ ਟਰੱਕ ਹੈ ਵੱਡਾ, ਉਹ ਫੋਰਚੂਨਰ ਵੀ ਹੈ, ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ, ਤੇ ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰੈਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ, ਸੜਕ ਤੇ ਰਹਿਣਾ। ਜੇ ਆ ਮੈਂ ਅੱਜ ਆਉਂਦੇ ਹੋਏ ਹੁਣ ਜਦੋਂ ਮੈਂ ਡੀਜੀ ਸਾਹਿਬ ਨੂੰ ਮਿਲ, ਜੇ ਕਿਤੇ ਉਹ ਥੋੜਾ ਜਿਹਾ ਪਹਿਲਾਂ ਕਿਤੇ, ਚਲੋ ਟ੍ਰੇਨਿੰਗ ਲੇਟ ਹੋਈ, ਗੱਡੀਆਂ ਲੇਟ ਮਿਲੀਆਂ, ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਵਾਲੇ ਜਵਾਨ ਬਚ ਸਕਦੇ ਸੀ।
ਸੋ ਹਾਂਜੀ, ਤੁਸੀਂ ਇਹ ਵੀਡੀਓ ਜਿਹੜੀ ਦੇਖ ਹੀ ਲਈ ਹੋਊਗੀ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਇੱਕ ਗੱਡੀ ਦਾ ਜਿਹੜੀ ਕੀਮਤ ਆ ਉਹ ਸੈਂਤੀ ਲੱਖ ਦੇ ਕਰੀਬ ਆ, ਠੀਕ ਹੈ ਜੀ, ਤੇ ਉਹ ਗੱਡੀ ਤੁਹਾਨੂੰ ਮਿਲਣ ਵਾਲੀ ਆ, ਠੀਕ ਹੈ ਜੀ। ਤੇ ਬਾਕੀ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਪੀਏਪੀ ਤੋਂ, ਠੀਕ ਹੈ ਜੀ, ਪੀਏਪੀ ਤੋਂ ਜਵਾਨ ਲਏ ਆ ਜਿਹੜੇ ਐਸਐਸਐਫ ਦੇ ਵਿੱਚ ਭੇਜੇ ਆ। ਪੀਏਪੀ ਗਰਾਊਂਡ ਜਿਹੜੀ ਜਲੰਧਰ, ਤੁਹਾਨੂੰ ਪਤਾ ਹੀ ਹੋਊਗਾ, ਉੱਥੋਂ ਜਿਹੜੇ ਟ੍ਰੇਨਿੰਗ ਸੈਂਟਰ ਦੇ ਵਿੱਚੋਂ ਇਹਨਾਂ ਨੇ ਪੰਦਰਾਂ ਸੌ ਕੈਂਡੀਡੇਟ ਲਿਆ, ਉਸ ਨੂੰ ਜਿਹੜਾ ਸੜਕ ਸੁਰੱਖਿਆ ਫੋਰਸ ਦੇ ਵਿੱਚ ਕਪੂਰਥਲੇ ਜਿਹੜਾ ਭੇਜ ਦਿੱਤਾ ਗਿਆ ਤੇ ਉਹ ਉੱਥੇ ਟ੍ਰੇਨਿੰਗ ਇਸ ਟਾਈਮ ਲੈ ਰਿਹਾ ਆ, ਠੀਕ ਹੈ ਜੀ। ਤੇ ਆਹ ਛੱਬੀ ਜਨਵਰੀ ਜਿਹੜੀ ਆ ਰਹੀ ਹੈ, ਇਸ ਮੌਕੇ ਤੇ ਇਹਨਾਂ ਨੇ ਛੱਬੀ ਜਨਵਰੀ ਤੇ ਉਹ ਕੈਂਡੀਡੇਟਾਂ ਨੂੰ ਜਿਹੜੀਆਂ ਜੌਬਸ ਜਿਹੜੀਆਂ ਚਲੋ ਮਿਲ ਹੀ ਚੁੱਕੀਆਂ ਆ, ਬਾਕੀ ਉਹਨਾਂ ਨੂੰ ਇਹ ਗੱਡੀਆਂ ਜਿਹੜੀਆਂ ਦੇਣੀਆਂ ਆ, ਠੀਕ ਹੈ ਜੀ, ਜਿਹੜੀ ਦੱਸਿਆ ਕਿ ਸੈਂਤੀ ਲੱਖ ਦੇ ਕਰੀਬ ਇੱਕ ਗੱਡੀ ਦਾ ਜਿਹੜਾ ਰੇਟ ਆ, ਠੀਕ ਹੈ ਜੀ। ਤੇ ਪਿੱਕੇ ਉਹਨਾਂ ਨੂੰ ਜਿਹੜਾ ਕਿਹਾ ਜਾਂਦਾ, ਤੁਸੀਂ ਦੇਖਿਆ ਹੀ ਹੋਊਗਾ ਜਿਵੇਂ ਦੁਬਈ ਪੁਲਿਸ ਦੇ ਕੋਲ ਹੁੰਦੇ ਆ। ਤੇ ਬਾਕੀ ਇਸ ਤਰੀਕੇ ਦੇ ਨਾਲ ਹੀ ਜਿਹੜਾ ਐਸਐਸਐਫ ਦੇ ਵਿੱਚ ਸਤਾਰਾਂ ਸੌ ਛਿਆਲੀ ਵਾਲੇ ਕੈਂਡੀਡੇਟ ਆ, ਇਹ ਵੀ ਜਿਹੜੇ ਜ਼ਰੂਰ ਜਿਹੜੇ ਜਾਣਗੇ, ਠੀਕ ਹੈ ਜੀ। ਤੇ ਉਮੀਦ ਕਰਦਾ ਹਾਂ ਬਿਲਕੁਲ ਤੁਹਾਨੂੰ ਮੇਰੀਆਂ ਗੱਲਾਂ ਸਮਝ ਆ ਚੁੱਕੀਆਂ ਹੋਣਗੀਆਂ। ਤੇ ਬਾਕੀ ਪੰਜਾਬ ਪੁਲਿਸ ਦੇ ਚਾਹਵਾਨ ਜਿੰਨੇ ਵੀ ਕੈਂਡੀਡੇਟ ਆ, ਉਹ ਪੰਜਾਬ ਪੁਲਿਸ ਕਾਂਸਟੇਬਲ ਵੀਹ ਸੌ ਚੌਵੀ ਦੇ ਵਿੱਚ ਤਿਆਰੀ ਕਰਨ ਦੇ ਲਈ ਚੈਨਲ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਓ। ਬਾਕੀ ਤੁਸੀਂ ਵੀ ਜੋ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਆ ਉਹ ਸਿਲੈਕਸ਼ਨ ਪਾ ਸਕੋ, ਠੀਕ ਹੈ ਜੀ। ਸੋ ਇੰਨੀ ਕੁ ਜਾਣਕਾਰੀ ਮੈਂ ਦੇਣੀ ਸੀ। ਪੰਜਾਬ ਪੁਲਿਸ ਦੀ ਹਰ ਤਰ੍ਹਾਂ ਦੀ ਅਪਡੇਟ ਲੈਣ ਦੇ ਲਈ ਨਾ ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਓ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜਰੂਰ ਜੁਆਇਨ ਕਰਨਾ। ਉਸ ਦਾ ਜਿਹੜਾ ਲਿੰਕ ਆ, ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ। ਠੀਕ ਹੈ ਜੀ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਜਰੂਰ ਕਰਨਾ। ਬਾਕੀ ਜਲਦੀ ਅਗਲੀ ਅਪਡੇਟ ਲੈ ਕੇ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ।